ਉਹ ਸਵੇਰੇ ਜਿਸ ਟਾਈਮ ਕਾਗਜ਼ ਚੁਗਣ ਜਾਂਦੀ ਹੈ ਬੱਚੇ, ਹਰ ਟਾਈਮ ਜਾਂਦੀ ਸੀ ਉਹ। ਜਿ- ਜਿਸ ਟਾਈਮ ਉਹ ਚਲੀ ਗਈ ਤਾਂ ਮੈਨੂੰ ਦੇਖਿਆ ਵੀ ਆਹ ਟਾਈਮ ਤਾਂ ਮੁੜਨ ਦੇ ਬੱਚੇ, ਤਾਂ ਉਹਦੀ ਮੈਂ ਖਰੋਲ ਕਰੀ। ਕਿਸੇ ਬੱਚੇ ਕਾਗਜ਼ ਚੁਗਣ ਗਏ ਸੀ ਗੁਆਂਢੀ, ਤਾਂ ਉਹਨਾਂ ਨੇ ਦੱਸਿਆ ਵੀ ਕੋਈ ਧਾਨਕਾ ਦਾ ਮੁੰਡਾ ਜਲਿਆ ਪਿਆ, ਆਈ ਨਹੀਂ ਪਤਾ ਕਿਹਦਾ, ਵੀ ਤੂੰ ਜਾ ਕੇ ਪਤਾ ਕਰ ਵੀ ਇੰਨਾ ਟਾਈਮ ਹਾਲੇ ਤੱਕ ਆਈ ਨਹੀਂ ਤੇਰੀ ਪਤਨੀ। ਮ- ਮੈਂ ਜਾ ਕੇ ਅਨਾਜ ਮੰਡੀ, ਨਵੀਂ ਨਵੀਂ ਅਨਾਜ ਮੰਡੀ ਜਾ ਕੇ ਉਹਨਾਂ ਨੇ ਦੱਸਿਆ ਬੱਚੇ ਨੇ ਆ ਕੇ, ਉੱਥੇ ਜਾ ਕੇ ਮੈਂ ਜਦੋਂ ਦੇਖਿਆ ਤਾਂ ਮੇਰੇ ਵਾਈਫ ਤੇ ਜਿਹੜੇ ਕੱਪੜੇ ਪਾਏ ਹੋਏ ਸੀਗੇ, ਸਿਰਫ ਇੱਥੇ ਇੱਥੇ ਨਿਸ਼ਾਨੀ ਸੀਗੀ ਪੈਰਾਂ ਪੈਰਾਂ ਦੀ। ਉਹ ਨਿਸ਼ਾਨੀ ਮੈਂ ਦੇਖ ਕੇ ਉੱਥੋਂ ਮੈਂ ਦੇਖ ਕੇ ਵਾਪਸ ਘਰੇ ਆ ਗਿਆ, ਝਿੰਗੜਾ ਮਾਰ ਕੇ ਝਿੰਗੜਾ ਮਾਰ ਕੇ ਵਾਪਸ ਆ ਗਿਆ। ਉਸ ਤੋਂ ਬਾਅਦ ਮੈਂ ਮੁਹੱਲੇ ਵਾਲੇ ਇਕੱਠੇ ਹੋ ਗਏ, ਕਹਿੰਦੇ ਕੀ ਗੱਲ ਹੋ ਗਈ? ਮੈਂ ਇੱਦਾਂ ਇੱਦਾਂ ਗੱਲ ਹੋ ਗਈ। ਉਸ ਤੋਂ ਬਾਅਦ ਪੁਲਿਸ ਅਚਾਰੀ ਜਿਹੜੇ ਆਏ ਸੀਗੇ, ਉਹਨੂੰ ਉਹ ਪਹੁੰਚ ਗਏ ਉਹਦੀ ਉਸ ਟਾਈਮ ਦੇ ਵਿੱਚ ਹੀ। ਉਸ ਤੋਂ ਬਾਅਦ ਕਾਰਵਾਈ ਉਹਨਾਂ ਨੇ ਜਿਹੀ ਜਿਹੀ ਹੋਈ ਉਹੋ ਜਿਹੀ ਕਰੀ। ਉਹਦੇ ਵਿੱਚ ਕੀ ਆ, ਅੱਜ ਅਖਬਾਰ ਦੇ ਵਿੱਚ ਇੱਕ ਨਾਂ ਹੀ ਕੱਢਿਆ ਉਹਨਾਂ ਨੇ, ਜਿਹੜੇ ਦੂਸਰੇ ਆ ਉਹ ਬੰਦੇ ਦਾ ਕੋਈ ਪਤਾ ਨਹੀਂ ਲੱਗ ਰਿਹਾ।
ਤੁਹਾਨੂੰ ਕਿੰਨਿਆਂ ਦਾ ਸ਼ੱਕ ਲੱਗਦਾ ਵੀ ਕਿੰਨੇ ਬੰਦੇ?
ਇੱਕ ਬੰਦੇ ਦਾ ਸੋਚਣ ਆਏ ਨਹੀਂ ਪਤਾ ਵੀ ਤਿੰਨ ਬੰਦੇ ਆ ਚਾਰ ਬੰਦੇ ਆ। ਉਹ ਤਿੰਨ ਬੰਦੇ ਚਾਰ ਬੰਦੇ ਦਾ ਕਾਂਡ ਆ ਜੀ, ਇਹ ਇੱਕ ਬੰਦੇ ਦਾ ਕਾਂਡ ਹੈ ਨਹੀਂ। ਕਿਉਂ? ਜਿਹੜੇ ਹਿਸਾਬ ਨਾਲ ਇੱਕ ਦਾ ਸਿਰ ਤੇ ਸੱਟ ਮਾਰ ਕੇ ਉਹਨੂੰ ਬੇਹੋਸ਼ ਕਰਿਆ, ਦੂਸਰਾ ਕੀ ਸੌਂਕ ਨਾਲ ਐਂ ਬੈਠ ਕੇ ਮਚਾ ਕੇ ਅੱਗ ਛੇਕ ਕੇ ਚੰਗੀ ਤਰ੍ਹਾਂ ਉਹਨੂੰ ਮਚਾ ਕੇ ਖਿੱਚ ਕੇ ਲੈ ਕੇ ਗਏ ਹੋਏ ਆ, ਖਿੱਚ ਕੇ ਲੈ ਗਏ ਮਚਾ ਕੇ ਚੰਗੀ ਤਰ੍ਹਾਂ ਵਧੀਆ ਮਚਾਈ ਹੋਈ ਹੈ ਉਹਨਾਂ ਨੇ। ਉਹਦਾ ਕੁਛ ਨਹੀਂ ਬਚਿਆ, ਬਿਲਕੁਲ ਕੁਛ ਨਹੀਂ ਬਚਿਆ, ਇਕੱਲੇ ਪੈਰ ਪੈਰ ਬਚੇ ਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੈਂ ਇਹੀ ਕਰਦਾ, ਮੰਗ ਮੈਂ ਇਹੀ ਕਰਦਾ, ਮੇਰਾ ਬੱਚੇ ਤੋਂ ਮੇਰਾ ਬਰਬਾਦ ਹੋ ਗਿਆ, ਮੇਰਾ ਬਰਬਾਦ ਹੋ ਗਿਆ, ਪਰ ਉਹਨਾਂ ਨੂੰ ਉਹਨਾਂ ਨੂੰ ਫੁੱਲ ਤੋਂ ਫੁੱਲ ਸਜ਼ਾ ਸਜ਼ਾ ਭਾਲਦਾ ਮੈਂ ਤਾਂ,
ਕੀ ਮੰਗ ਕਰਦੇ ਹੋ? ਫਾਂਸੀ ਸਜ਼ਾ ਹੋਣੀ। ਫਾਂਸੀ ਦੀ ਮੰਗ।
ਫਾਂਸੀ ਦੀ ਸਜ਼ਾ ਦੇ ਕੇ ਕੱਲ ਨੂੰ ਕੋਈ ਹੋਰ ਨਾ ਲਹਿਰ ਦੇ ਵਿੱਚ ਇਹੋ ਜਿਹਾ ਕਰਮ ਕਰ ਲੇ।
ਜਿਹਦੇ ਧੀ ਮਰੀ ਹੁੰਦੀ ਹੈ, ਦੁੱਖ ਉਹਦੇ ਅੰਦਰ ਕਾਲਜਾ ਪਾੜ ਕੇ ਨਹੀਂ ਦੇਖਿਆ ਜਾਂਦਾ। ਕਿਉਂ? ਇੱਕ ਪਾਸੇ ਸਰਕਾਰ ਕਹਿੰਦੀ ਧੀਆਂ ਪੜਾਓ, ਧੀਆਂ ਬਚਾਓ, ਧੀ ਮਾਰ ਕੇ ਸਾਡੀ ਸਾੜ ਤੇ ਜਿਉਂਦੀ ਜਿਉਂਦੀ ਸਾੜੀ, ਸਾਨੂੰ ਦੁੱਖ ਹੈ ਇਸ ਗੱਲ ਦਾ। ਜੇ ਕਿਸੇ ਧੀ ਲੈਣ ਲਾੜ ਦੀ ਸਾੜੀ ਹੁੰਦੀ, ਉਹਨਾਂ ਬਾਜ਼ਾਰ ਬੰਦ ਹੋ ਜਾਂਦਾ। ਕੋਈ ਗਰੀਬ ਕਰਦੀ ਸੀ ਤੇ ਬਾਜ਼ਾਰ ਵੀ ਬੰਦ ਨਹੀਂ ਹੋਏ। ਕੋਈ ਪ੍ਰਸ਼ਾਸਨ, ਇੱਕ ਬੱਚਾ ਕੱਲਾ ਜਨਾਨੀ ਕਿਵੇਂ ਕਾਬੂ ਕਰ ਲੂਗਾ? ਮਰਦ ਆਪਦੀ ਜਨਾਨੀ ਜਿਹੜੀ ਵਿਆਹੀ ਹੈ ਉਹ ਧੱਕੇ ਨਾਲ ਨਹੀਂ ਉਹਨੂੰ ਕਾਬੂ ਕਰ ਸਕਦਾ। ਇਹ ਬਾਹਰਲਾ ਬੰਦਾ, ਇਹ ਕੱਲ੍ਹ ਦਾ ਮੁੰਡਾ, ਛੋਟਾ ਜਿਹਾ ਬੱਚਾ, ਇਹਨੇ ਕੱਲੀ ਜਨਾਨੀ ਮਾਰ ਕੇ ਸਾੜੀ ਜਿੰਦੀ ਤੜਫਦੀ ਸਾੜੀ ਹੈ। ਕਿਉਂ ਸਾਨੂੰ ਕੋਈ ਇਨਸਾਫ ਨਹੀਂ ਮਿਲਣਾ?
ਇਹ ਕੰਮ ਕਾਰ ਕੀ ਕਰਦੇ ਸੀਗੇ ਤੇ
ਕੰਮ ਜੇ ਕਾਜ ਚੁੱਕਦੀ, ਗਰੀਬ ਆਪਦੇ ਬੱਚੇ ਪਾਲਦੇ ਸੀ, ਹੈ ਢਿੱਡ ਪਾਲਣ ਵਾਸਤੇ ਸਵੇਰੇ ਹਨੇਰੇ ਜਾਂਦੀ, ਬੱਚੇ ਕਾਜ ਚੁੱਕ ਕੇ ਆਪਦੇ ਬੱਚੇ ਪਾਲਦੀ ਸੀ।
ਢਿੱਡ ਪਾਲਣ?
ਦੱਸੋ ਉਹਨੇ ਕੀ ਗੁਨਾਹ ਕਰ?
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਹੀ ਹੈ, ਜਿਹੜੇ ਇਹਦੇ ਨਾਲ ਦੇ ਸਾਥੀ ਹੈ, ਕੱਲਾ ਇਹ ਬੱਚਾ ਕੰਮ ਨਹੀਂ ਕਰ ਸਕਦਾ, ਇਹਦੇ ਨਾਲ ਹੋਰ ਵੀ ਗੁੰਡੇ ਅਨਸਰ ਹੈ ਜਿਹੜੇ ਉਹ ਕਾਬੂ ਕੀਤੇ ਜਾਣ। ਸਾਨੂੰ ਇੰਨਾ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਜੋ ਸਜ਼ਾ ਫਾਂਸੀ ਲੱਗਣੀ ਚਾਹੀਦੀ ਹੈ।
ਕੱਲ੍ਹ ਲਹਿਰਾ ਪੁਲਿਸ ਵੱਲੋਂ ਐਫ ਆਈ ਆਰ ਨੰਬਰ ਸਤਾਈ ਕਤਲ ਕੇਸ ਦੀ ਦਰਜ ਕੀਤੀ ਗਈ ਸੀਗੀ, ਜਿਹਦੇ ਵਿੱਚ ਇੱਕ ਸਲਮਾ ਨਾਂ ਦੀ ਲੇਡੀਜ਼ ਨੂੰ ਉਹਦਾ ਕਤਲ ਕਰਕੇ ਉਹਦੇ ਜਿਹੜਾ ਕੂੜਾ ਕਬਾੜ ਚੁਗਣ ਦਾ ਕੰਮ ਕਰਦੀ ਸੀ, ਉਹਦਾ ਜਿਹੜਾ ਕੂੜਾ ਕਬਾੜ ਉੱਪਰ ਸੁੱਟ ਕੇ ਅੱਗ ਲਾ ਦਿੱਤੀ ਗਈ ਸੀ ਉਹਨੂੰ, ਤਾਂ ਕਿ ਉਹਦੀ ਜਿਹੜੀ ਅ, ਸ਼ਕਲ ਸੂਰਤ ਜਿਹੜੀ ਛੁਪਾਉਣ ਦੀ ਖਾਤਰ। ਤੇ ਜਿਹਦੇ ਵਿੱਚ ਫਿਰ ਅਸੀਂ ਤਫਤੀਸ਼ ਕੀਤੀ, ਪਹਿਲਾਂ ਮੁਕੱਦਮਾ ਦਰਜ ਕੀਤਾ, ਫਿਰ ਦੌਰਾਨੇ ਤਫਤੀਸ਼ ਅਸੀਂ ਅਸਲ ਦੋਸ਼ੀ ਜਿਹੜਾ ਸੀਗਾ, ਜਿਹੜਾ ਗੁਰਮੀਤ ਏਲੀਸ ਬੁੱਧੂ, ਉਹਦੇ ਬਾਪ ਦਾ ਨਾਮ ਪੱਪੂ ਰਮਦਾਸੀਆ ਤੇ ਇਹ ਵਾਸੀ ਹੈਗਾ ਪਿੱਛੋਂ ਮਾਨਸਾ ਦੇ ਨੇ, ਇੱਥੇ ਕਿਰਾਏ ਤੇ ਰਹਿੰਦੇ ਨੇ, ਉਹਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ ਤੇ ਜਿਹਦੇ ਤੋਂ ਸਾਰੀ ਪੁੱਛ ਪੜਤਾਲ ਕਰਕੇ ਕੇਸ ਕਲੀਅਰ ਹੋ ਗਿਆ। ਓਕੇ, ਉਹ ਸਵੇਰੇ ਸਵੇਰੇ ਤੜਕੇ ਉਹ ਚਾਰ ਵਜੇ ਮੰਡੀ 'ਚ ਘੁੰਮਦਾ ਸੀਗਾ, ਇਹਨਾਂ ਦੇ ਨਾਲ ਉਹਦੀ ਬਹਿਸ ਵਸਾਈ ਹੋਈ ਤੇ ਜਿਹੜੀ ਰਾਣੋ ਹੈ ਉਹਨਾਂ ਦੀ ਮੁੱਖ ਗਵਾਹ, ਉਹਨੇ ਵੀ ਪੁਸ਼ਟੀ ਕੀਤੀ ਇਸ ਗੱਲ ਦੀ, ਪਛਾਣਿਆ ਉਹਨੂੰ ਬੰਦੇ ਨੂੰ, ਤੇ ਜਿਹਨੂੰ ਅਸੀਂ ਹਸਬ ਜਾਬਤਾ ਗ੍ਰਿਫਤਾਰ ਕਰਕੇ ਅੱਜ ਉਹ ਕੋਰਟ 'ਚ ਪੇਸ਼ ਕੀਤਾ ਜਾ ਰਿਹਾ, ਜਿਹਦਾ ਰਿਮਾਂਡ ਲੈ ਕੇ ਬਾਕੀ ਪੁੱਛਗਿੱਛ ਕੀਤੀ ਜਾਵੇਗੀ।
ਸਰ, ਇਸ ਮਾਮਲੇ ਦੇ ਵਿੱਚ ਕੋਈ ਐਸਾ ਤਾਂ ਨਹੀਂ ਹੈਗਾ ਵੀ ਜਿਵੇਂ ਰੇਪ ਕੀਤਾ ਹੋਵੇ ਜਾਂ ਪਹਿਲਾਂ ਕੋਈ ਜਾਂ ਕੋਈ?
ਨਹੀਂ ਨਹੀਂ, ਉਹ ਅਸੀਂ ਸਾਰਾ ਦੋਸ਼ੀ ਨੂੰ ਸਖਤੀ ਨਾਲ ਪੁੱਛਗਿੱਛ ਕਰ ਲਈ, ਉਹ ਇਕ- ਇਕੱਲਾ ਹੀ ਦੋਸ਼ੀ ਹੈ ਤੇ ਨਾ ਹੀ ਕੋਈ ਰੇਪ ਵਾਲੀ ਗੱਲ ਆ। ਉਹ ਸਿਰਫ ਬਹਿਸ ਵਸਾਈ ਹੋਈ ਸੀ। ਉਹਨਾਂ ਉਹਦੇ ਜਦੋਂ ਚਪੇੜ ਮਾਰੀ ਤਾਂ ਉਹ ਡਿੱਗ ਪਈ, ਉੱਥੇ ਜਿਹੜੇ ਨਟ ਲੱਗੇ ਨੇ ਪ- ਪ- ਪਿੱਲਰਾਂ ਦੇ ਸ਼ੈੱਡ ਦੇ, ਉਹਦਾ ਸਿਰ ਨਟ ਤੇ ਵੱਜਿਆ ਤੇ ਬੋਲਟ ਨਟ ਤੇ ਵੱਜਣ ਕਰਕੇ ਉਹਦੀ ਮੌਤ ਹੋ ਗਈ ਮੌਕੇ ਤੇ ਹੀ। ਤੇ ਇਹਨਾਂ ਖਿੱਚ ਕੇ ਅੱਗੇ ਨਾਲ ਹੀ ਅ, ਸ- ਉਹਦੇ ਸ਼ੈੱਡ ਦੇ ਅੰਦਰ ਆ ਜਿੱਥੇ ਚਬੂਤਰਾ ਬਣਿਆ ਹੋਇਆ, ਉਹਦੇ ਵਿੱਚ ਉਹਨਾਂ ਨੇ ਨੇੜੇ ਲਾ ਕੇ ਉਹਦਾ ਜਿਹੜਾ ਕੂੜਾ ਕੁਆੜ ਚੁਗਿਆ ਹੋਇਆ ਸੀਗਾ ਪੱਲੀ ਵਾਲਾ ਸਾਰਾ ਉੱਪਰ ਰੁੱਖ ਸੁੱਟ ਕੇ ਤੇ ਮਾਚਿਸ ਨਾਲ ਉਹਨੂੰ ਅੱਗ ਲਾਤੀ, ਕਿਉਂਕਿ ਬੀੜੀਆਂ ਪੀਂਦਾ ਸੀ, ਇਹਦੇ ਕੋਲ ਮਾਚਿਸ ਜੇਬ 'ਚ ਸੀਗੀ। ਤੇ ਉਹ ਅਸੀਂ ਕੱਲ੍ਹ ਜਦੋਂ ਤਲਾਸ਼ੀ ਕੀਤੀ ਇਹਦੀ, ਉਹਦੇ ਚੋਂ ਨਿਕਲਿਆ ਸਾਰਾ ਕੁਛ ਇਹ।
ਕਿਹੜੇ ਕਿਹੜੇ ਧਾਰਾ ਦੇ ਅਧੀਨ ਇਹਨੂੰ?
ਇਹਦੇ ਤਿੰਨ ਸੌ ਦੋ, ਦੋ ਸੌ ਇੱਕ
ਅੱਜ ਰਿਮਾਂਡ ਵੀ ਲਿਆ ਗਿਆ?
ਅੱਜ ਰਿਮਾਂਡ ਲਿਆ ਜਾ ਰਿਹਾ ਇਹਦਾ ਕੋਰਟ 'ਚ ਪੇਸ਼ ਕਰਕੇ।
ਮੈਂ ਵੀਰੇ ਸਵੇਰੇ ਆਇਆ ਅਤੇ ਮੰਡੀ ਜਾ ਰਿਹਾ ਸੀਗਾ ਸਮਾਨ ਲੈਣ, ਅਤੇ ਸਵੇਰੇ ਮੈਨੂੰ ਉਹ ਦਿਖੀ ਮਿਲੀਆਂ ਅਤੇ ਮੈਂ ਉਹ ਕਹਿੰਦੀਆਂ ਤੂੰ ਮੇਰੇ ਪਿੱਛੇ ਆ ਰਿਹਾ, ਮੈਂ ਆਖਿਆ ਨਹੀਂ, ਤੁਹਾਡੇ ਪਿੱਛੇ ਨਹੀਂ ਆ ਰਿਹਾ ਮੈਂ, ਅਤੇ ਮੈਨੂੰ ਗਾਲਾਂ ਕੱਢੀਆਂ ਗੰਦੀਆਂ ਗੰਦੀਆਂ ਮਾਂ ਭੈਣਾਂ ਦੀਆਂ। ਤਾਂ ਮੈਂ ਇੱਧਰ ਅੱਗੇ ਆ ਗਿਆ, ਮੈਂ ਇੱਧਰ ਘਰੇ ਜਾਣ ਲੱਗਿਆ ਬਸ ਉਹ ਫਿਰ ਮੈਨੂੰ ਅੱਗੇ ਟੱਕਰ ਗਈ। ਫਿਰ ਉੱਥੇ ਆ ਕੇ ਮੈਂ ਮੰਡੀ ਜਾ ਕੇ ਉਹਦਾ ਕੰਮ ਕਰਤਾ।
ਕਿਉਂ ਮਾਰਿਆ, ਕੀ ਕਾਰਨ ਸੀਗਾ?
ਗਾਲਾਂ ਕੱਢਦੀ ਸੀ ਵੀਰੇ।
ਅੱਗ ਲਾਈ ਤੈਂ ਲਾਈ ਸੀ ਉਹ?
ਮੈਂ ਲਾਈ ਸੀ।
ਕਿਉਂ ਲਾਈ ਸੀਗੀ? ਤੈਨੂੰ ਹੁਣ ਅਫਸੋਸ ਨਹੀਂ ਹੋ ਰਿਹਾ ਵੀ ਤੂੰ ਕਿਉਂ ਲਾਈ?
ਅਫਸੋਸ ਹੋ ਰਿਹਾ ਵਾ।
ਕਿੰਨੇ ਬੰਦੇ ਸੀ ਤੁਸੀਂ?
ਇਕੱਲੇ ਹੀ ਸੀ।
ਇਕੱਲਾ ਹੀ ਸੀ?
ਹਾਂਜੀ।
ਕਿੰਨੇ ਵਜੇ ਘਟਨਾ ਹੋਈ ਸੀ?
ਪੰਜ ਕੁ ਵਜੇ ਜੀ, ਪੰਜ ਸਾਢੇ ਪੰਜ ਵਜੇ।